ਪਰ ਉਹ ਰਾਤ ਨੂੰ ਮੇਰੇ ਨਾਲ ਵੀਡੀਓ ਕਾਲ ਤੇ ਗੱਲ ਨਹੀਂ ਸੀ ਕਰਦੀ ਕਦੇ ਵੀ। ਉਹਨੇ ਵੀਡੀਓ ਕਾਲ ਉਦੋਂ ਕਰਨੀ ਜਦੋਂ ਉਹਨੇ ਕੰਮ ਤੇ ਹੋਣਾ ਜਾਂ ਕੰਮ ਤੋਂ ਬ੍ਰੇਕ ਮਿਲਣੀ ਉਦੋਂ। ਨਾ ਉਹਨੇ ਜਾਂਦੀ ਨੇ ਵੀਡੀਓ ਕਾਲ ਕਰਨੀ ਕੰਮ ਤੇ, ਨਾ ਆਉਂਦੀ ਨੇ ਵੀਡੀਓ ਕਾਲ ਕਰਨੀ। ਰਾਤ ਨੂੰ ਕਹਿੰਦਾ ਮੇਰੀ ਵੀਡੀਓ ਕਾਲ ਚੱਕਦੀ ਨਹੀਂ ਸੀ, ਇੱਕੋ ਬਹਾਨਾ ਸੀ ਮੈਂ ਥੱਕੀ ਟੁੱਟੀ ਹਾਂ, ਮੈਂ ਵੀਡੀਓ ਕਾਲ ਨਹੀਂ ਕਰ ਸਕਦੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਜਿਹੜੀ ਅੱਜ ਕਿਸੇ ਭਰਾ ਦੀ ਹੱਡ ਬੀਤੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਬਈ, ਇਹ ਹੱਡ ਬੀਤੀ ਦਰਦਨਾਕ ਵੀ ਬਹੁਤ ਆ ਤੇ ਸ਼ਰਮਸਾਰ ਵੀ ਬਹੁਤ ਆ। ਇਸ ਹੱਡ ਬੀਤੀ ਦੇ ਵਿੱਚ ਆਪ ਦਾ ਖੂਨ ਦਾ ਹੀ ਰਿਸ਼ਤਾ ਕਿਵੇਂ ਧੋਖਾ ਕਰਦਾ ਬੰਦੇ ਨਾਲ ਤੇ ਕਿਵੇਂ ਬੰਦੇ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਹੁਣ ਆਪਾਂ ਬਾਈ ਦੀ ਸਟੋਰੀ ਸ਼ੁਰੂ ਕਰਦੇ ਆਂ ਬਈ। ਬਾਈ ਕਹਿੰਦਾ ਇੰਸਟਾਗ੍ਰਾਮ ਤੇ ਮੇਰੇ ਨਾਲ ਇੱਕ ਕੁੜੀ ਦੀ ਗੱਲਬਾਤ ਹੋ ਜਾਂਦੀ ਆ। ਜਦੋਂ ਕੁੜੀ ਦੀ ਗੱਲਬਾਤ ਹੋ ਜਾਂਦੀ ਆ ਤਾਂ ਕੁਝ ਮਹੀਨੇ ਅਸੀਂ ਚੈਟ ਚੂਟ ਕਰਦੇ ਰਹਿੰਦੇ ਹਾਂ ਆਪਸ ਦੇ ਵਿੱਚ, ਤੇ ਚੈਟ ਚੂਟ ਕਰਨ ਤੋਂ ਬਾਅਦ ਅਸੀਂ ਇੱਕ ਦੂਜੇ ਨੂੰ ਆਪਦਾ ਨੰਬਰ ਦੇ ਦਿੰਦੇ ਹਾਂ। ਤੇ ਨੰਬਰ ਇੱਕ ਦੂਜੇ ਦਾ ਲੈਣ ਤੋਂ ਬਾਅਦ ਫਿਰ ਸਾਡੀ ਫੋਨ ਤੇ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਆ, ਤੇ ਗੱਲਬਾਤ ਵੀ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਸਾਰੀ ਸਾਰੀ ਰਾਤ ਇੱਕ ਦੂਜੇ ਨਾਲ ਗੱਲਾਂ ਕਰਦੇ ਰਹਿੰਦੇ ਆ, ਵੀਡੀਓ ਕਾਲ ਕਰਦੇ ਰਹਿੰਦੇ ਆ। ਜਿਹੜੀ ਕੁੜੀ ਹੁੰਦੀ ਆ ਉਹ ਪੀਜੀ ਦੇ ਵਿੱਚ ਰਹਿੰਦੀ ਹੁੰਦੀ ਆ। ਦਿਨੇ ਕੁੜੀ ਪੜ੍ਹਨ ਤੋਂ ਬਾਅਦ ਜਦੋਂ ਪੀਜੀ ਵਿੱਚ ਆਉਂਦੀ, ਉਸ ਤੋਂ ਬਾਅਦ ਫਿਰ ਫੋਨ ਕਾਲਸ ਸ਼ੁਰੂ ਹੋ ਜਾਂਦੀ ਸਾਡੀ ਵੀ ਲਗਭਗ ਦਿਨ ਦੇ ਵਿੱਚ ਕਾਫੀ ਕਾਫੀ ਘੰਟਿਆਂ ਤੱਕ ਸਾਡੀਆਂ ਆਪਸ 'ਚ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ। ਗੱਲਾਂ ਬਾਤਾਂ ਕਰਦਿਆਂ ਕਰਦਿਆਂ ਲਗਭਗ ਇੱਕ ਸਾਲ ਦਾ ਸਮਾਂ ਨਿਕਲ ਜਾਂਦਾ ਤੇ ਉਸ ਤੋਂ ਬਾਅਦ ਸਾਡੀ ਮੁਲਾਕਾਤ ਹੁੰਦੀ ਆ। ਮੁਲਾਕਾਤ ਜਦੋਂ ਹੋ ਜਾਂਦੀ ਆ ਤਾਂ ਚਲੋ ਜੀ ਹੋਰ ਪਿਆਰ ਵੱਧ ਜਾਂਦਾ ਇੱਕ ਦੂਜੇ ਨਾਲ ਤੇ ਮੋਹ ਹੋਰ ਵੱਧ ਜਾਂਦਾ। ਤੁਹਾਨੂੰ ਪਤਾ ਕਿ ਜਦੋਂ ਮੁਲਾਕਾਤ ਹੋ ਜੇ ਤਾਂ ਫਿਰ ਬੰਦੇ ਦਾ ਮੋਹ ਤੇ ਕਾਫੀ ਹੱਦ ਤੱਕ ਵੱਧ ਜਾਂਦਾ। ਕਹਿੰਦਾ ਜਦੋਂ ਕੁੜੀ ਪਲੱਸ 2 ਕਰ ਲੈਂਦੀ ਆ, ਪਲੱਸ 2 ਕਰਨ ਤੋਂ ਬਾਅਦ ਕੁੜੀ ਕੀ ਕਰਦੀ ਆ, ਸਿੱਧਾ ਪੀਜੀ ਤੋਂ ਆਪਦਾ ਬੈਗ ਚੱਕਦੀ ਆ, ਬੈਗ ਚੱਕ ਕੇ ਮੈਨੂੰ ਫੋਨ ਕਰ ਦਿੰਦੀ ਆ ਕਿ ਮੈਂ ਤੇਰੇ ਕੋਲੇ ਆ ਰਹੀ ਆ, ਆਪਾਂ ਵਿਆਹ ਕਰਾਉਣਾ। ਕਹਿੰਦਾ ਨਵੀਂ ਨਵੀਂ ਜਵਾਨੀ ਜਦੋਂ ਬੰਦੇ ਚੜ੍ਹਦੀ ਆ ਤੇ ਕਹਿੰਦਾ ਬੰਦਾ ਇਸ਼ਕ 'ਚ ਅੰਨ੍ਹਾ ਹੋ ਜਾਂਦਾ, ਤੇ ਮੈਨੂੰ ਵੀ ਐਂ ਸੀ ਵੀ ਰਾਂਝਾ ਮੈਂ ਹੀ ਆ। ਕਹਿੰਦਾ ਮੈਂ ਕੁੜੀ ਨੂੰ ਕਿਹਾ ਵੀ ਆ ਜਾ, ਕੋਈ ਚੱਕਰ ਵਾਲੀ ਗੱਲ ਨਹੀਂ। ਚਲੋ ਜੀ, ਕਹਿੰਦੀ ਕੁੜੀ ਉੱਥੋਂ ਬੱਸ ਚੜ੍ਹਦੀ ਆ, ਮੇਰੇ ਸ਼ਹਿਰ ਆ ਜਾਂਦੀ ਆ। ਮੈਂ ਕੁੜੀ ਨੂੰ ਬੱਸ ਅੱਡੇ ਤੋਂ ਲੈਨਾ, ਘੁੰਮਦੇ ਫਿਰਦੇ ਆ ਦੋਸਤੋ, ਮੈਂ ਸ਼ਾਮ ਨੂੰ ਕੁੜੀ ਨੂੰ ਆਪਦੇ ਘਰ ਲੈ ਜਾਂਦਾ। ਜਦੋਂ ਮੈਂ ਘਰ ਲੈ ਜਾਂਦਾ ਤਾਂ ਮੇਰਾ ਮਾਂ ਪਿਓ ਦੇਖ ਕੇ ਹੈਰਾਨ ਹੋ ਜਾਂਦਾ ਵੀ ਕਾਕਾ ਤੂੰ ਆਹ ਕੀ ਕੀਤਾ, ਵੀ ਸਾਨੂੰ ਪੁੱਛ ਤਾਂ ਲੈਂਦਾ ਵੀ ਤੂੰ ਵਿਆਹ ਕਰਾਉਣਾ ਸੀ, ਕੁਛ ਵੀ ਕਰਾਉਣਾ, ਸਾਡੇ ਨਾਲ ਗੱਲਬਾਤ ਤਾਂ ਕਰਦਾ ਇੱਕ ਵਾਰੀ। ਕਹਿੰਦਾ ਮੇਰਾ ਪਿਓ ਕਹਿੰਦਾ ਪੁੱਤ ਇਹ ਤੂੰ ਗਲਤ ਕੰਮ ਕੀਤਾ ਵੀ ਇਹ ਤੈਨੂੰ ਨਹੀਂ ਕਰਨਾ ਚਾਹੀਦਾ ਸੀ, ਵੀ ਤੇਰੀ ਵੀ ਭੈਣਾਂ ਨੇ, ਉਹ ਵਿਆਹੀਆਂ ਨੇ, ਤੇ ਜੇ ਤੇਰੀਆਂ ਭੈਣਾਂ ਨੂੰ ਕੋਈ ਇਸ ਤਰ੍ਹਾਂ ਲੈ ਜਾਂਦਾ ਤਾਂ ਆਪਾਂ ਨੂੰ ਕੀ ਫੀਲ ਹੁੰਦਾ, ਆਪਣੇ ਤੇ ਕੀ ਬੀਤਦੀ। ਤਾਂ ਕਹਿੰਦਾ ਮੇਰਾ ਪਿਓ ਕਹਿੰਦਾ ਵੀ ਐਂ ਕਰ ਵੀ ਮੈਂ ਗੱਲ ਕਰਦਾ ਕੁੜੀ ਵਾਲਿਆਂ ਦੇ ਪਰਿਵਾਰ ਨਾਲ ਵੀ ਆਪਾਂ ਕੁੜੀ ਨੂੰ ਵਾਪਸ ਛੱਡ ਕੇ ਆਈਏ, ਵੀ ਫਿਰ ਆਪਾਂ ਵਧੀਆ ਬਾਜੇ ਗਾਜੇ ਨਾਲ ਵਿਆਹ ਕੇ ਲਿਆਵਾਂਗੇ, ਵੀ ਇਸ ਤਰ੍ਹਾਂ ਕਿਸੇ ਦੀ ਇੱਜ਼ਤ ਨੂੰ ਨਹੀਂ ਰੋਲੀਦਾ ਹੁੰਦਾ।
ਚਲੋ ਜੀ, ਕਹਿੰਦਾ ਕੁੜੀ ਨੂੰ ਵੀ ਸਮਝਾਇਆ, ਮੈਨੂੰ ਵੀ ਸਮਝਾਇਆ, ਸਾਡੇ ਦਿਮਾਗ 'ਚੋਂ ਗੱਲਾਂ ਪੈ ਗਈਆਂ। ਕਹਿੰਦਾ ਚਲੋ ਜੀ, ਕੁੜੀ ਤੋਂ ਨੰਬਰ ਲੈ ਕੇ ਮੇਰੇ ਪਿਓ ਨੇ ਕੁੜੀ ਦੇ ਪਿਓ ਨਾਲ ਗੱਲਬਾਤ ਕੀਤੀ ਵੀ ਇਸ ਤਰ੍ਹਾਂ ਕੁੜੀ ਨੇ ਗਲਤੀ ਕਰ ਲਈ ਆ, ਅਣਜਾਣੇ ਦੇ ਵਿੱਚ ਗਲਤੀ ਹੋ ਗਈ ਆ, ਵੀ ਚਲੋ ਅਸੀਂ ਛੱਡਣ ਨੂੰ ਆ ਰਹੇ ਹਾਂ, ਵੀ ਹਾਂ ਅਸੀਂ ਵਿਆਹ ਕੇ ਲੈ ਜਾਵਾਂਗੇ ਤੁਹਾਡੇ ਨਾਲ, ਅਸੀਂ ਵਾਅਦਾ ਕਰਦੇ ਹਾਂ ਵੀ ਤੁਸੀਂ ਟੈਨਸ਼ਨ ਨਾ ਲਿਓ, ਵੀ ਅੱਜ ਤੋਂ ਇਹ ਸਾਡੀ ਇੱਜ਼ਤ ਹੋ ਗਈ, ਅਸੀਂ ਵਿਆਹ ਕੇ ਲੈ ਜਾਵਾਂਗੇ। ਕਹਿੰਦਾ ਚਲੋ ਜੀ, ਮੈਂ ਵੀ ਨਾਲ ਬੈਠਦਾ, ਮੇਰਾ ਪਿਓ ਨਾਲ, ਤੇ ਨਾਲ ਕੁੜੀ ਨੂੰ ਗੱਡੀ 'ਚ ਲੈ ਕੇ ਅਸੀਂ ਕੁੜੀ ਦੇ ਸ਼ਹਿਰ ਪਹੁੰਚਦੇ ਹਾਂ, ਬੱਸ ਸਟੈਂਡ ਕੁੜੀ ਨੂੰ ਉੱਥੇ ਉਤਾਰ ਕੇ ਤੇ ਅਸੀਂ ਫੋਨ ਕਰ ਦਿੰਦੇ ਵੀ ਆਜੋ ਕੁੜੀ ਨੂੰ ਲੈ ਜਾਓ। ਕਹਿੰਦਾ ਅਸੀਂ ਘਰ ਤਾਂ ਨਹੀਂ ਜਾਂਦੇ ਵੀ ਐਵੇਂ ਕਈ ਵਾਰੀ ਅਗਲੇ ਨੂੰ ਗੁੱਸਾ ਹੁੰਦਾ ਕਿਸੇ ਗੱਲ ਦਾ, ਹਨਾ, ਵੀ ਕੋਈ ਲੜਾਈ ਕਲੇਸ਼ ਹੋ ਜੇ ਜਾਂ ਗੱਲ ਕਿਸੇ ਵੀ ਹੱਦ ਤੱਕ ਵੱਧ ਸਕਦੀ ਹੈ। ਚਲੋ ਜੀ, ਕੁੜੀ ਨੂੰ ਘਰੇ ਲੈ ਜਾਂਦੇ ਆ, ਬੰਦੇ ਨੂੰ ਗੁੱਸਾ ਤਾਂ ਹੁੰਦਾ ਹੀ ਆ। ਚਲੋ ਜੀ, ਉਹ ਫਿਰ ਮਾੜੀ ਜਿਹੀ ਡੰਡਾ ਪਰੇਡ ਵੀ ਕੁੜੀ ਦੀ ਧਰ ਕੇ ਕਰਦੇ ਆ। ਕੁੜੀ ਬਾਅਦ ਚ ਫੋਨ ਤੇ ਮੁੰਡੇ ਨੂੰ ਦੱਸਦੀ ਮੇਰੀ ਡੰਡਾ ਪਰੇਡ ਹੋ ਗਈ, ਹਨਾ। ਚਲੋ ਜੀ, ਕਹਿੰਦਾ ਮੇਰੇ ਪਿਓ ਨੇ ਜਿਵੇਂ ਜ਼ਬਾਨ ਕੀਤੀ ਸੀ, ਫਿਰ ਕੁੜੀ ਦੇ ਪਿਓ ਨੂੰ ਕੁਛ ਟਾਈਮ ਬਾਅਦ ਫੋਨ ਲਾਉਂਦਾ, ਕੁਛ ਦਿਨਾਂ ਬਾਅਦ, ਵੀ ਅਸੀਂ ਹੁਣ ਵਿਆਹ ਦਾ ਆਪਾਂ ਦਿਨ ਪੱਕਾ ਕਰ ਲਈਏ। ਚਲੋ ਜੀ, ਕੁੜੀ ਵਾਲੇ ਵੀ ਰਜਾਮੰਦ ਹੋ ਜਾਂਦੇ ਆ ਵੀ ਜੇ ਕੁੜੀ ਦੀ ਸਹਿਮਤੀ ਆ ਤਾਂ ਕਾਹਦੇ ਵਾਸਤੇ, ਹਨਾ। ਚਲੋ ਜੀ, ਸਾਡਾ ਵਿਆਹ ਹੋ ਜਾਂਦਾ। ਕਹਿੰਦਾ ਵਿਆਹ ਤੋਂ ਬਾਅਦ, ਹੁਣ ਅੱਗੇ ਸੁਣਿਓ ਵੀ ਅੱਗੇ ਕੀ ਕੀ ਬੀਤਦੀ ਅੱਗੇ ਬੰਦੇ ਨਾਲ। ਵਿਆਹ ਤੋਂ ਬਾਅਦ ਕਹਿੰਦਾ ਕੁੜੀ ਕਹਿੰਦੀ ਵੀ ਮੈਂ ਹੁਣ ਆਈਲੈਟਸ ਕਰਨੀ ਆ, ਵੀ ਮੈਂ ਬਾਹਰ ਜਾਊਂਗੀ, ਵੀ ਆਪਾਂ ਬਾਹਰ ਚੱਲੀਏ। ਕਹਿੰਦਾ ਫਿਰ ਜਦੋਂ ਬੰਦਾ ਲਵ ਮੈਰਿਜ ਕਰਵਾਈ ਹੁੰਦੀ ਆ, ਬੰਦਾ ਜਜ਼ਬਾਤਾਂ ਦੇ ਵਹਿਣਾਂ 'ਚ ਬਹਿ ਜਾਂਦਾ। ਕਹਿੰਦਾ ਮੈਂ ਕਿਹਾ ਚੱਲ ਠੀਕ ਆ। ਕਹਿੰਦਾ ਜਿਹੜਾ ਮੇਰਾ ਵੱਡਾ ਭਰਾ ਸੀ ਉਹ ਕੈਨੇਡਾ ਹੀ ਰਹਿੰਦਾ ਸੀਗਾ, ਕਿਉਂਕਿ ਕਹਿੰਦਾ ਉਹ ਮੇਰੇ ਤੋਂ ਵੱਡਾ ਸੀ ਸਾਲ 2 ਸਾਲ। ਕਹਿੰਦਾ ਮੇਰੀ ਲਵ ਮੈਰਿਜ ਦੇ ਚੱਕਰਾਂ ਕਰਕੇ ਵੀ ਮੈਨੂੰ ਵਿਆਹ ਛੇਤੀ ਕਰਾਉਣਾ ਪੈ ਗਿਆ, ਇਸ਼ਕ ਦੇ ਚੱਕਰਾਂ ਕਰਕੇ। ਕਹਿੰਦਾ ਮੈਂ ਸੋਚਿਆ ਵੀ ਚਲੋ ਠੀਕ ਆ, ਵੱਡਾ ਭਰਾ ਹੈਗਾ ਬਾਹਰ, ਵੀ ਚਲੋ ਇਹਨੂੰ ਨਹੀਂ ਕੋਈ ਦਿੱਕਤ ਆਊਗੀ, ਉੱਥੇ ਜਾ ਕੇ ਇੱਕ ਵਾਰੀ ਲੈ ਜਾਊਗਾ, ਮੁੜ ਕੇ ਕੰਮ ਕੁਮ ਦਵਾ ਦਊਗਾ। ਕਹਿੰਦਾ ਉਵੇਂ ਹੀ ਹੋਇਆ, ਆਈਲੈਟਸ ਕਰ ਲਈ, ਬੈਂਡ ਵਧੀਆ ਆ ਗਏ, ਫਾਈਲ ਲੱਗ ਗਈ, ਵੀਜ਼ਾ ਆ ਗਿਆ। ਚਲੋ ਜੀ, ਚੜ੍ਹਾਤੀ ਜਹਾਜ਼ ਤੇ। ਕਹਿੰਦਾ ਜਹਾਜ਼ ਤੇ ਜਦੋਂ ਚੜ੍ਹਾਤੀ ਤੇ ਅੱਗੇ ਜੇਠ ਸਾਹਿਬ ਖੜ੍ਹੇ ਸੀ, ਜੇਠ ਸਾਹਿਬ ਨੇ ਵਧੀਆ ਸਵਾਗਤ ਕੀਤਾ, ਵਧੀਆ ਗੱਡੀ ਤੇ ਲੈ ਕੇ ਗਿਆ। ਜਦੋਂ ਬਈ ਕੁੜੀ ਕੈਨੇਡਾ ਪਹੁੰਚਦੀ ਆ, ਜਿਹੜਾ ਉਹਦਾ ਜੇਠ ਹੁੰਦਾ ਉਹ ਹੋ ਜਾਂਦਾ ਬੇਈਮਾਨ। ਜਦੋਂ ਆਪਦੀ ਭਰਜਾਈ ਸੋਹਣੀ ਸੁਨੱਖੀ ਦੇਖਦਾ ਤਾਂ ਉਹ ਬੇਈਮਾਨ ਹੋ ਜਾਂਦਾ। ਉਹ ਕੀ ਕਰਦਾ ਕਿ 15 ਕੁ ਦਿਨ ਆਪਦੇ ਨਾਲ ਰੱਖਦਾ ਆਪਦੀ ਭਰਜਾਈ ਨੂੰ ਆਪਦੇ ਰੂਮ ਦੇ ਵਿੱਚ ਜਿੱਥੇ ਉਹ ਰਹਿੰਦਾ ਹੁੰਦਾ। ਤੁਹਾਨੂੰ ਪਤਾ ਵੀ ਜਦੋਂ ਇੱਕ ਜਵਾਨ ਕੁੜੀ ਤੇ ਜਵਾਨ ਮੁੰਡਾ, ਬੇਸ਼ੱਕ ਉਹ ਜੇਠ ਭਰਜਾਈ ਸੀ, ਜਦੋਂ ਇਕੱਠੇ 15 ਦਿਨ ਰਹਿ ਜਾਂਦੇ ਆ, ਫਿਰ ਤੁਹਾਨੂੰ ਪਤਾ ਸੀਟੀ ਤਾਂ ਰਲ ਹੀ ਜਾਂਦੀ ਹੈ। ਉਹਨਾਂ ਦੀ ਆਪਸ 'ਚ ਗਾਟੀ ਪੈ ਗਈ। ਚਲੋ ਜੀ, ਕਹਿੰਦਾ ਬਾਅਦ 'ਚ ਮੇਰਾ ਭਰਾ ਮੈਨੂੰ ਕਹਿੰਦਾ ਵੀ ਇਸ ਤਰ੍ਹਾਂ ਕਰਕੇ ਮੈਂ ਉਹਨੂੰ ਅਲੱਗ ਰੂਮ ਲੈ ਤਾ, ਉੱਥੇ ਕੁੜੀਆਂ ਰਹਿੰਦੀਆਂ ਤੇ ਜਿਹੜੀਆਂ ਉਹਦੇ ਨਾਲ ਪੜ੍ਹਨ ਜਾਂਦੀਆਂ ਨੇ, ਉੱਥੇ ਮੈਂ ਉਹਨਾਂ ਨੂੰ ਛੱਡਤਾ ਵੀ ਕੰਮ ਕੁੰਮ ਤੇ ਉਹ ਲੱਗ ਜੂਗੀ, ਟੈਨਸ਼ਨ ਨਾ ਲਈ। ਕਹਿੰਦਾ ਉਹੀ ਗੱਲ ਮੇਰੀ ਘਰਵਾਲੀ ਨੇ ਮੈਨੂੰ ਕਹਿ ਤੀ ਵੀ ਮੈਨੂੰ ਭਾਜੀ ਛੱਡ ਗਏ ਸੀਗੇ, ਕੁੜੀਆਂ ਕੋਲੇ ਰੂਮ ਦਵਾਤਾ, ਮੈਂ ਹੁਣ ਕੁੜੀਆਂ ਨਾਲ ਰਹਿੰਦੀ ਹਾਂ। ਕਹਿੰਦਾ ਪਰ ਉਹ ਰਾਤ ਨੂੰ ਮੇਰੇ ਨਾਲ ਵੀਡੀਓ ਕਾਲ ਤੇ ਗੱਲ ਨਹੀਂ ਸੀ ਕਰਦੀ ਕਦੇ ਵੀ। ਉਹਨੇ ਵੀਡੀਓ ਕਾਲ ਉਦੋਂ ਕਰਨੀ ਜਦੋਂ ਉਹਨੇ ਕੰਮ ਤੇ ਹੋਣਾ ਜਾਂ ਕੰਮ ਤੋਂ ਬ੍ਰੇਕ ਮਿਲਣੀ ਉਦੋਂ। ਨਾ ਉਹਨੇ ਜਾਂਦੀ ਨੇ ਵੀਡੀਓ ਕਾਲ ਕਰਨੀ ਕੰਮ ਤੇ, ਨਾ ਆਉਂਦੀ ਨੇ ਵੀਡੀਓ ਕਾਲ ਕਰਨੀ। ਰਾਤ ਨੂੰ ਕਹਿੰਦਾ ਮੇਰੀ ਵੀਡੀਓ ਕਾਲ ਚੱਕਦੀ ਨਹੀਂ ਸੀ, ਇੱਕੋ ਬਹਾਨਾ ਸੀ ਮੈਂ ਥੱਕੀ ਟੁੱਟੀ ਹਾਂ, ਮੈਂ ਵੀਡੀਓ ਕਾਲ ਨਹੀਂ ਕਰ ਸਕਦੀ, ਲਾਈਟ ਆਫ ਆ, ਦੂਜੀਆਂ ਸਹੇਲੀਆਂ ਡਿਸਟਰਬ ਹੁੰਦੀਆਂ, ਜੇ ਵੋ। ਕਹਿੰਦਾ ਮੈਨੂੰ ਯਕੀਨ ਤਾਂ ਹੁੰਦਾ ਸੀ ਕਿਉਂਕਿ ਮੈਂ ਆਪਦੇ ਭਰਾ ਤੇ ਬਹੁਤ ਯਕੀਨ ਕਰਦਾ ਸੀ ਤੇ ਮੇਰਾ ਭਰਾ ਵੀ ਕਹਿ ਦਿਆ ਕਰੇ ਯਾਰ ਕਾਹਦੇ ਵਾਸਤੇ ਤੂੰ ਇੰਨਾ ਡਿਸਟਰਬ ਕਰਦਾ ਹਨਾ, ਵੀ ਵੀਡੀਓ ਕਾਲ ਦੇ ਚੱਕਰਾਂ 'ਚ, ਕਿਉਂਕਿ ਇੱਥੇ ਲਾਈਫ ਬੜੀ ਬਿਜ਼ੀ ਰਹਿੰਦੀ ਆ, ਵੀ ਐਵੇਂ ਵਿਚਾਰੀ ਪੜ੍ਹਨ ਵੀ ਜਾਂਦੀ ਆ, ਕੰਮ ਵੀ ਕਰਦੀ ਆ, ਤੂੰ ਕੀ ਲੈਣਾ ਹਨਾ। ਚਲੋ ਜੀ, ਕਹਿੰਦਾ ਉਸ ਤੋਂ ਬਾਅਦ ਮੇਰੀ ਫਾਈਲ ਲੱਗਦੀ ਆ, ਮੇਰੀ ਰਿਫਿਊਜ਼ਲ, ਦੂਜੀ ਵਾਰੀ ਫਾਈਲ ਲੱਗਦੀ ਆ ਰਿਫਿਊਜ਼ਲ, ਤੀਜੀ ਵਾਰ ਫਾਈਲ ਲੱਗਦੀ ਆ ਰਿਫਿਊਜ਼ਲ। ਕਹਿੰਦਾ ਮੈਨੂੰ ਕਿਸੇ ਏਜੰਟ ਨੇ ਸਮਝਾਇਆ ਵੀ ਕਾਕਾ ਤੇਰੇ ਕਾਗਜ਼ ਪੱਤਰ ਜੇ ਸਹੀ ਨਹੀਂ ਹੈਗੇ, ਵੀ ਇਹ ਤੇਰਾ ਵੀਜ਼ਾ ਲੱਗਣਾ ਨਹੀਂ ਗਾ। ਕਹਿੰਦਾ ਮੈਂ ਘਰ ਵਾਲੀ ਨੂੰ ਕਹਿੰਦਾ ਵੀ ਇਸ ਤਰ੍ਹਾਂ ਕਾਗਜ਼ ਪੱਤਰਾਂ 'ਚ ਫਾਲਟ ਆਊ। ਕਹਿੰਦਾ ਨਹੀਂ ਨਹੀਂ, ਕੋਈ ਫਾਲਟ ਨਹੀਂ, ਕੋਈ ਫਾਲਟ ਨਹੀਂ, ਜੇ ਵੋ। ਕਹਿੰਦਾ ਇਸ ਤਰ੍ਹਾਂ ਕਰਦਿਆਂ ਕਰਦਿਆਂ ਲਗਭਗ 5 ਕੁ ਸਾਲ ਦਾ ਟਾਈਮ ਲੰਘ ਜਾਂਦਾ। ਕਹਿੰਦਾ ਜਦੋਂ 5 ਸਾਲਾਂ ਬਾਅਦ ਉਹ ਮੇਰੀ ਘਰ ਵਾਲੀ ਇੰਡੀਆ ਆਉਂਦੀ ਆ, ਪੰਜਾਬ ਆਉਂਦੀ ਆ, ਤੇ ਕਹਿੰਦਾ ਯਾਰ ਉਹ ਤਾਂ ਮੈਨੂੰ ਉੱਡ ਉੱਡ ਕੇ ਪਵੇ, ਮੈਨੂੰ ਤਾਂ ਨੇੜਿਓਂ ਨਾ ਲੰਘਣ ਦੇਵੇ ਉਹ। ਕਹਿੰਦਾ ਮਹੀਨੇ ਕੁ ਵਾਸਤੇ ਆਈ ਹੁੰਦੀ ਆ ਤੇ ਕਹਿੰਦਾ ਅੰਗਰੇਜ਼ੀ ਬੋਲੇ ਕਿ ਨਾ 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 ਜੇ ਉਹ ਨੋ ਲਾਈਕ ਨੋ ਲਾਈਕ ਐ ਅੰਗਰੇਜ਼ੀ ਮਾਰੇ। ਕਹਿੰਦਾ ਮੈਂ ਆਖਿਆ ਯਾਰ ਇਹਦੇ ਤੌਰ ਤਰੀਕੇ ਹੀ ਬਦਲ ਗਏ, ਵੀ ਜਿਹੜੀ ਮੇਰੇ ਤੋਂ ਜਾਨ ਵਾਰਦੀ ਸੀ, ਜਿਹਨੇ ਮੇਰੇ ਨਾਲ ਲਵ ਮੈਰਿਜ ਕਰਾਈ ਸੀ, ਉਮਰਾਂ ਦੇ ਵਾਅਦੇ ਕੀਤੇ ਸੀ, ਵੀ ਉਹ ਤਾਂ ਬਦਲ ਵੀ ਗਈ। ਕਹਿੰਦਾ ਮੈਂ ਆਖਿਆ ਯਾਰ ਕਮਾਲ ਹੋ ਗਈ। ਕਹਿੰਦਾ ਆਈ ਤਾਂ ਮਹੀਨੇ ਵਾਸਤੇ ਸੀ, 20 ਦਿਨਾਂ ਬਾਅਦ ਹੀ ਉੱਡ ਗਈ ਵਾਪਸ। ਚਲੋ ਜੀ 20 ਦਿਨਾਂ ਬਾਅਦ ਉੱਡ ਗਈ ਤੇ ਮੈਂ ਉਹਦੇ ਭਰਾ ਨੂੰ ਪੁੱਛਿਆ ਵੀ ਯਾਰ ਵੀ ਇਹ ਬਦਲੀ ਬਦਲੀ ਬੜੀ ਆ, ਵੀ ਮਾੜਾ ਜਿਹਾ ਪਤਾ ਪੁਤਾ ਤਾਂ ਕਰ ਵੀ ਕਿਤੇ ਕਿਸੇ ਹੋਰ ਟਾਵਰ ਤੋਂ ਰੇਂਜ ਤਾਂ ਨਹੀਂ ਖਿੱਚੀ ਜਾਂਦੀ, ਕਿਤੇ ਹੋਰ ਤਾਂ ਨਹੀਂ ਗਾਟੀ ਪਾਈ ਬੈਠੀ। ਉਹ ਮੇਰਾ ਭਰਾ ਕਹਿੰਦਾ ਨਾ ਨਾ, ਇਹੋ ਜਿਹੀ ਗੱਲ ਹੈ ਨਹੀਂ, ਐ ਤਾਂ ਵਿਚਾਰੀ ਬਾਹਲੀ ਸ਼ਰੀਫ ਆ, ਬਾਹਲੀ ਚੰਗੀ ਆ, ਇਹੋ ਜਿਹਾ ਕੰਮ ਨਹੀਂ ਕਰਦੀ, ਮੈਂ ਦੇਖਿਆ ਭਾਬੀ ਤਾਂ ਬਹੁਤ ਸਿਆਣੀ ਆ। ਕਹਿੰਦਾ ਹੁਣ ਉਹਨੇ ਤਾਂ ਤਾਰੀਫਾਂ ਕਰਨੀਆਂ ਸੀ ਕਿਉਂਕਿ ਉਹਦੀ ਤਾਂ ਗੱਲਬਾਤ ਹੋ ਚੁੱਕੀ ਸੀ ਕਹਿੰਦਾ ਸਾਰੀ। ਕਹਿੰਦਾ ਜੇ ਮੈਂ ਇੱਧਰੋਂ ਫੋਨ ਕੱਟ ਕੇ ਆਪਦੀ ਘਰ ਨੂੰ ਲਾਇਆ ਕਰਾਂ ਤੇ ਉਹ ਵੀ ਉਹ ਗੱਲਾਂ ਕਹਿ ਦਿਆ ਕਰੇ, ਜੇ ਘਰ ਨੂੰ ਕੱਟ ਕੇ ਭਰਾ ਨੂੰ ਲਾਇਆ ਕਰਾਂ ਤੇ ਭਰਾ ਵੀ ਉਹ ਗੱਲਾਂ ਕਹਿ ਦਿਆ ਕਰੇ, ਕਿਉਂਕਿ ਇਕੱਠੇ ਤਾਂ ਬੈਠੇ ਹੁੰਦੇ ਸੀ। ਕਹਿੰਦਾ ਪਰ ਮੇਰਾ ਰੱਬ ਜਾਣੇ ਵੀ ਕੀ ਖਿਚੜੀ ਪੱਕੀ ਜਾਂਦੀ, ਕਹਿੰਦਾ ਉਦੋਂ ਮੈਨੂੰ ਕੁਛ ਵੀ ਨਹੀਂ ਸੀ ਪਤਾ। ਕਹਿੰਦਾ ਕਦੋਂ ਜੀ, ਚਲੋ ਜੀ ਕੁਛ ਟਾਈਮ ਬਾਅਦ ਮੇਰੇ ਯਾਰ ਮਿੱਤਰ ਨੇ ਕਿਸੇ ਨੇ ਕੈਨੇਡਾ ਜਾਣਾ, ਉਹਦਾ ਵੀਜ਼ਾ ਲੱਗ ਜਾਂਦਾ ਤੇ ਉਹਨੇ ਵੀ ਉਸੇ ਸ਼ਹਿਰ 'ਚ ਹੀ ਜਾਣਾ ਹੁੰਦਾ। ਜਦੋਂ ਮੈਂ ਉਹਦੇ ਨਾਲ ਸਾਰੀਆਂ ਗੱਲਾਂ ਬਾਤਾਂ ਕਰਦਾ ਵੀ ਇਸ ਤਰ੍ਹਾਂ ਕਰਕੇ ਯਾਰ 5 ਸਾਲ ਹੋ ਗਏ ਤੇਰੀ ਭਾਬੀ ਨੂੰ ਪੱਕੀ ਪੁੱਕੀ ਨਹੀਂ ਹੋਈ, ਵੀ ਇਸ ਤਰ੍ਹਾਂ ਨਾ ਯਾਰ ਕਈ ਵਾਰੀ ਮੇਰੇ ਦਿਲ 'ਚ ਸ਼ੱਕ ਜਿਹਾ ਵੀ ਆ ਜਾਂਦਾ ਤੇ ਕਈ ਵਾਰੀ ਨਹੀਂ ਆਉਂਦਾ, ਤੇ ਯਾਰ ਜੇ ਤੂੰ ਉੱਥੇ ਗਿਆ ਤੇ ਉੱਥੇ ਜਾ ਕੇ ਮਾੜਾ ਜਿਹਾ ਪਤਾ ਕਰਕੇ ਦੱਸੀਂ ਤਾਂ ਸਹੀ ਵੀ ਕੀ ਸਿਸਟਮ ਆ। ਚਲੋ ਜੀ ਕਹਿੰਦਾ ਇਹ ਗੱਲ ਕਰਦੇ ਮੇਰਾ ਜਿਹੜਾ ਯਾਰ ਮਿੱਤਰ ਉਹ ਬਾਹਰ ਚਲਾ ਜਾਂਦਾ ਤੇ 2 ਕੁ ਮਹੀਨਿਆਂ ਬਾਅਦ ਉਹਦੀ ਕਾਲ ਆਉਂਦੀ ਹੈ ਮੈਨੂੰ। ਤੇ 2 ਕੁ ਮਹੀਨਿਆਂ ਬਾਅਦ ਫਿਰ ਮੈਂ ਜਦੋਂ ਉਹਨੂੰ ਦੱਸ ਦਿੰਦਾ ਸਾਰੀ ਗੱਲਬਾਤ ਵੀ ਇਸ ਤਰ੍ਹਾਂ ਕਰਕੇ ਮੇਰਾ ਭਰਾ ਉੱਥੇ ਰਹਿੰਦਾ ਐਡਰੈਸ ਤੇ, ਵੀ ਜਾ ਕੇ ਦੇਖ ਤਾਂ ਸਹੀ ਵੀ ਕੀ ਮਾਹੌਲ ਬਣਿਆ ਪਿਆ। ਤੇ ਉਹ ਮੁੰਡੇ ਨੂੰ ਵੀ ਕੰਮ ਕੁੰਮ ਦੀ ਤਲਾਸ਼ ਹੁੰਦੀ ਆ, ਉਹਨੂੰ ਐਂ ਵੀ ਚੱਲ ਇਹਦਾ ਭਰਾ ਕਾਫੀ ਟਾਈਮ ਤੋਂ ਇੱਥੇ ਰਹਿੰਦਾ ਪਿਆ, ਵੀ ਚਲੋ ਨਾਲੇ ਕੰਮ ਕੁੰਮ ਦਾ ਪਤਾ ਕਰ ਲਾਂਗੇ, ਨਾਲੇ ਨਾਲੇ ਦੇਖ ਆਵਾਂਗੇ। ਕਹਿੰਦਾ ਉਹ ਮੇਰੇ ਯਾਰ ਮਿੱਤਰ ਤੋਂ ਥੋੜ੍ਹੀ ਦੂਰੀ ਤੱਕ ਹੀ ਉਹਨਾਂ ਦਾ ਘਰ ਹੁੰਦਾ। ਕਹਿੰਦਾ ਜਦੋਂ ਮੇਰਾ ਯਾਰ ਮਿੱਤਰ ਉੱਥੇ ਜਾਂਦਾ ਸ਼ਾਮ ਜਿਹੀ ਨੂੰ, ਜਦੋਂ ਕੰਮ ਤੋਂ ਵਾਪਸ ਆਉਂਦਾ ਟਾਈਮ ਹੁੰਦਾ ਸਾਰਿਆਂ ਲੋਕਾਂ ਦਾ, ਤੇ ਉਦੋਂ ਮੰਨ ਲਾ ਬੰਦਾ ਆਈਡੀਆ ਜਿਹਾ ਲਾ ਲੈਂਦਾ ਵੀ ਚੱਲ ਇੰਨੇ ਕੁ ਵਜੇ ਸ਼ਿਫਟ ਤੋਂ ਆਉਂਦੇ ਹੋਣਗੇ, ਹਨਾ। ਕਹਿੰਦਾ ਮੈਂ ਦੱਸਦਾ ਕਿ ਮੇਰਾ ਭਰਾ ਤਾਂ ਇੰਨੇ ਕੁ ਵਜੇ ਆਉਂਦਾ, ਹਨਾ, ਤੇ ਮੇਰੀ ਘਰ ਵਾਲੀ ਕੋਈ ਵਾਰ ਅਗਾਂਹ ਪਿਛਾਂਹ ਹੋ ਜਾਂਦੀ ਆ। ਚਲੋ ਜੀ ਕਹਿੰਦਾ ਮੁੰਡਾ ਉੱਥੇ ਪਹੁੰਚ ਜਾਂਦਾ ਤੇ ਮੁੰਡਾ ਉੱਥੇ ਕੀ ਦੇਖਦਾ ਵੀ ਜਿਹੜਾ ਉਹਦਾ ਭਰਾ ਹੁੰਦਾ ਤੇ ਉਹ ਗੱਡੀ 'ਚ ਉਤਰਦਾ, ਨਾਲ ਹੀ ਉਹਦੀ ਘਰ ਵਾਲੀ ਗੱਡੀ 'ਚ ਉਤਰ ਰਹੀ ਹੁੰਦੀ, ਜਾਣੀ ਕਿ ਜੇਠ ਭਰਜਾਈ ਇਕੱਠੇ ਗੱਡੀ 'ਚ ਉਤਰ ਰਹੇ ਹੁੰਦੇ ਆ। ਕਹਿੰਦਾ ਜਦੋਂ ਉਹ ਇਕੱਠਿਆਂ ਨੂੰ ਉਤਰਦੇ ਨੂੰ ਦੇਖ ਲੈਂਦਾ ਤਾਂ ਉਸ ਤੋਂ ਬਾਅਦ ਉਹ ਕੁਛ ਨਹੀਂ ਗੱਲਬਾਤ ਕਰਦਾ, ਉਹ ਦੇਖ ਕੇ ਉਵੇਂ ਮੁੜ ਜਾਂਦਾ। ਜਾ ਕੇ ਫਿਰ ਉਹਨੂੰ ਮੁੰਡੇ ਨੂੰ ਫੋਨ ਕਰਦਾ ਵੀ ਭਰਾਵਾ ਵੀ ਤੇਰੀ ਘਰ ਵਾਲੀ ਤਾਂ ਤੇਰੇ ਭਰਾ ਨਾਲ ਹੀ ਤੁਰੀ ਫਿਰਦੀ ਆ, ਉਹ ਗੱਡੀ 'ਚ ਮੈਂ ਆਉਂਦੇ ਦੇਖਿਆ ਉਵੇਂ ਇਕੱਠੇ ਘਰੇ ਵੜ ਗਏ। ਕਹਿੰਦਾ ਮੈਂ ਕਿਹਾ ਯਾਰ ਵੀ ਲੱਗਦਾ ਵੀ ਤਾਰਾਂ ਗਲਤ ਜੁੜ ਗਈਆਂ ਕਿਤੇ। ਕਹਿੰਦਾ ਉਸ ਤੋਂ ਬਾਅਦ ਮੈਂ ਉਹਦੇ ਯਾਰ ਮਿੱਤਰ ਨੂੰ ਕਹਿੰਦਾ ਭਰਾਵਾ ਜੇ ਤੇਰਾ ਖਰਚਾ ਲੱਗਦਾ ਲੱਖ ਲੱਗੇ 2 ਲੱਖ ਲੱਗੇ, ਉਹ ਰੁਪਈਆ ਤੈਨੂੰ ਮੈਂ ਇੱਧਰੋਂ ਖਰਚਾ ਤੈਨੂੰ ਮੈਂ ਪਾਊਂਗਾ, ਜਦੋਂ ਮੈਂ ਤਾਂ ਇੰਨਾ ਘਰ ਫੂਕੀ ਬੈਠਾ ਹਨਾ, ਵੀ ਲੱਖ ਲੱਗ ਜੇ 2 ਲੱਖ ਲੱਗ ਜੇ, ਜਿਹੜਾ ਤੇਰਾ ਨੁਕਸਾਨ ਹੋਊਗਾ ਮੈਂ ਭਰੂੰਗਾ, ਵੀ ਤੂੰ ਮੈਨੂੰ ਰੈਕੀ ਕਰਕੇ ਦੱਸ ਵੀ ਗੱਲਬਾਤ ਕੀ ਆ।
ਚਲੋ ਜੀ, ਜਿਹੜਾ ਤਾਂ ਯਾਰ ਮਿੱਤਰ ਥੋੜ੍ਹੇ ਦਿਨਾਂ ਬਾਅਦ ਉਹ ਫਿਰ ਉਸੇ ਟਾਈਮ ਤੇ ਜਾਂਦਾ, ਉਸੇ ਟਾਈਮ ਥੋੜ੍ਹਾ ਟਾਈਮ ਵੇਟ ਕਰਨ ਤੋਂ ਬਾਅਦ ਉਹ ਫਿਰ ਗੱਡੀ ਲੈ ਕੇ ਉਸ ਤਰ੍ਹਾਂ ਹੀ ਆਉਂਦੇ ਆ, ਉਵੇਂ ਹੀ ਇਕੱਠੇ ਤੁਰੇ ਫਿਰਦੇ ਆ, ਅੰਦਰ ਜਾਂਦੇ ਆ, ਬਾਹਰ ਜਾਂਦੇ, ਮੁੰਡਾ ਇੱਕ ਦੂਜੇ ਦਾ ਪਿੱਛਾ ਕਰਦਾ। ਤਾਂ ਐਤਵਾਰ ਦੇ ਦਿਨ ਵੀ ਇਕੱਠੇ ਘੁੰਮਦੇ ਫਿਰਦੇ ਆ। ਸਾਰਾ ਕੁਝ ਦੇਖ ਕੇ ਉਹ ਦੱਸ ਦਿੰਦਾ ਵੀ ਭਰਾਵਾ ਵੀ ਇੱਥੇ ਤਾਂ ਦਾਲ ਕਾਲੀ ਹੋ ਗਈ। ਕਹਿੰਦਾ ਚਲੋ ਜਦੋਂ ਮੈਨੂੰ ਸਾਰਾ ਕੁਝ ਪਤਾ ਲੱਗ ਜਾਂਦਾ, ਜਦੋਂ ਮੈਨੂੰ ਮੁੰਡਾ ਦੱਸਦਾ ਵੀ ਤੇਰੀ ਘਰ ਵਾਲੀ ਤਾਂ ਤੇਰੇ ਭਰਾ ਨਾਲ ਤੁਰੀ ਫਿਰਦੀ ਆ, ਵੀ ਜਾਣੀ ਕਿ ਭਰਜਾਈ ਦਾ ਜੇਠ ਨਾਲ ਤੁਰੀ ਫਿਰਦੀ ਆ, ਵੀ ਆਹ ਇਕੱਠੇ ਘੁੰਮਦੇ ਫਿਰਦੇ, ਹੱਸ ਹੱਸ ਗੱਲਾਂ ਕਰਦੇ ਆ। ਕਹਿੰਦਾ ਇਹ ਗੱਲਾਂ ਸੁਣ ਕੇ ਬਾਈ ਮੈਨੂੰ ਤਾਂ ਅਟੈਕ ਹੋਣ ਵਾਲਾ ਹੋ ਜਾਂਦਾ। ਕਹਿੰਦਾ ਮੇਰੇ ਤਾਂ ਲੱਤਾਂ ਭਾਰ ਨਹੀਂ ਝੱਲਦੀਆਂ, ਮੈਨੂੰ ਤਾਂ ਤਰੇਲੀਆਂ ਆਉਣ ਲੱਗ ਜਾਂਦੀਆਂ ਵੀ ਆਹ ਕੀ ਬਣ ਗਿਆ ਯਾਰ, ਵੀ ਜਿਹੜੇ ਭਰਾ ਨੇ ਤੇ ਇੰਨਾ ਯਕੀਨ ਸੀ, ਜਿਹਦੇ ਭਰਾ ਦੇ ਯਕੀਨ ਤੇ ਬਾਹਰ ਭੇਜੀ ਸੀ, ਵੀ ਉਹੀ ਬੇਈਮਾਨ ਹੋ ਗਿਆ। ਕਹਿੰਦਾ ਚਲੋ ਜੀ, ਮੈਂ ਜਦੋਂ ਭਰਾ ਨੂੰ ਫੋਨ ਲਾਉਣਾ ਵੀ ਤੂੰ ਚੰਗੀ ਨਹੀਂ ਕੀਤੀ ਜੇ ਵੋ, ਤੇ ਅੱਗੋਂ ਕਹਿੰਦਾ ਮੇਰਾ ਭਰਾ ਮੈਨੂੰ ਟੁੱਟ ਕੇ ਕਹਿੰਦਾ ਵੀ ਤੂੰ ਕੀ ਕਰ ਲੇਗਾ। ਕਹਿੰਦਾ ਮੈਂ ਕਿਹਾ ਕਰ ਕੀ ਲੈਣਾ, ਵੀ ਤੂੰ ਆਹ ਕੀ ਕਰੀ ਜਾਂਦਾ। ਤੇ ਅੱਗੋਂ ਕਹਿੰਦਾ ਯਾਰ ਤੂੰ ਐਵੇਂ ਲੋਕਾਂ ਦੀਆਂ ਝੂਠੀਆਂ ਗੱਲਾਂ ਤੇ ਯਕੀਨ ਕਰੀ ਜਾਂਦਾ, ਜੇ ਇਹ ਤਾਂ ਗੱਲ ਸੱਚੀ ਨਹੀਂ ਹੈਗੀ, ਇਹ ਤਾਂ ਝੂਠ ਆ ਜੇ ਵੋ। ਕਹਿੰਦਾ ਜਦੋਂ ਮੈਂ ਉਹਦੀ ਘਰਵਾਲੀ ਨੂੰ ਪੁੱਛਿਆ ਵੀ ਇਸ ਤਰ੍ਹਾਂ ਕਰਕੇ ਮੈਨੂੰ ਸਾਰਾ ਪਤਾ ਲੱਗ ਗਿਆ, ਤੂੰ ਕਿਹੜੇ ਕਲਰ ਦਾ ਟੌਪ ਪਾਇਆ ਹੁੰਦਾ, ਉਹਨੇ ਕਿਹੜੇ ਕਲਰ ਦੀ ਸ਼ਰਟ ਪਾਈ ਹੁੰਦੀ ਆ, ਆਹ ਤੁਸੀਂ ਜੀਨ ਪਾਈ ਹੁੰਦੀ ਆ, ਇੰਨੇ ਵਜੇ ਤੁਸੀਂ ਆਉਂਦੇ ਹੋ, ਇੰਨੇ ਵਜੇ ਜਾਂਦੇ ਹੋ, ਮੈਂ ਸਾਰਾ ਕੁਝ ਦੱਸਤਾ। ਕਹਿੰਦਾ ਉਹ ਮੇਰੀ ਘਰਵਾਲੀ ਨਾ ਪੈਰਾਂ ਤੇ ਪਾਣੀ ਪੈਣ ਦੇਵੇ। ਕਹਿੰਦਾ ਚਲੋ ਜੀ ਹੁਣ ਕੀ, ਉਸ ਤੋਂ ਬਾਅਦ ਕੀ ਹੋਣਾ ਸੀ, ਚੱਕ ਕੇ ਮੈਨੂੰ ਮੇਰੀ ਘਰਵਾਲੀ ਨੇ ਬਲੌਕ ਲਿਸਟ 'ਚ ਪਾਤਾ, ਮੇਰੇ ਭਰਾ ਨੇ ਬਲੌਕ ਲਿਸਟ 'ਚ ਪਾਤਾ, ਸਾਡੇ ਨਾਲੋਂ ਜਮਾਂ ਨਾਲ ਰਿਸ਼ਤਾ ਤੋੜ ਲਿਆ, ਤੁਸੀਂ ਸਾਡੇ ਤੇ ਸ਼ੱਕ, ਉਲਟਾ ਇਲਜ਼ਾਮ ਕਹਿੰਦਾ ਮੇਰੇ ਤੇ ਲਾ ਦੇ, ਤੂੰ ਸਾਡੇ ਤੇ ਸ਼ੱਕ ਕਰਦਾ, ਤੂੰ ਸਾਡੇ ਤੇ ਇਲਜ਼ਾਮ ਲਾਇਆ ਜੇ ਵੋ, ਚੱਕ ਕੇ ਬਲੌਕ ਲਿਸਟ 'ਚ ਪਾਤਾ। ਕਹਿੰਦਾ ਹੁਣ ਉਹਨਾਂ ਨੇ ਸਾਡੇ ਪਰਿਵਾਰ ਨਾਲੋਂ ਰਿਸ਼ਤਾ ਬਿਲਕੁਲ ਹੀ ਤੋੜ ਲਿਆ। ਕਹਿੰਦਾ ਹੈਰਾਨੀ ਦੀ ਗੱਲ ਇਹ ਆ, ਜਦੋਂ ਸਾਰੀਆਂ ਗੱਲਾਂ ਬਾਤਾਂ ਹੋਰ ਨਿਕਲ ਕੇ ਸਾਹਮਣੇ ਆਈਆਂ, ਜਿਹੜੀ ਕਹਿੰਦਾ ਮੇਰੀ ਘਰ ਵਾਲੀ ਉਹ ਤਾਂ ਕਦੋਂ ਦੀ PR ਉੱਧਰ ਹੋਈ ਪਈ ਹੈ, ਮੇਰਾ ਭਰਾ ਤਾਂ ਚੱਲ ਪਹਿਲਾਂ ਹੀ PR ਹੋ ਗਿਆ ਸੀ, ਕਹਿੰਦਾ ਮੇਰੀ ਘਰ ਵਾਲੀ ਤਾਂ ਕਦੋਂ ਦੀ PR ਹੋਈ ਪਈ ਆ। ਅਸਲ ਦੇ ਵਿੱਚ ਗੱਲ ਕੀ ਸੀ, ਉਹਨਾਂ ਦੋਵਾਂ ਦੀ ਆਪਸ ਦੇ ਵਿੱਚ ਗੱਲਬਾਤ ਹੋ ਗਈ ਸੀ। ਉਹ ਆਪਦੇ ਭਰਾ ਨੂੰ ਇੱਧਰ ਨਹੀਂ ਲਿਜਾਣਾ ਚਾਹੁੰਦਾ ਸੀ, ਯਾਨੀ ਕਿ ਉਹ ਆਪਦੀ ਘਰ ਵਾਲੇ ਨੂੰ ਉੱਧਰ ਨਹੀਂ ਲਿਜਾਣਾ ਚਾਹੁੰਦੀ ਸੀਗੀ, ਕਿਉਂਕਿ ਉਹਦੀ ਗੱਲ ਆਪਦੀ ਜੇਠ ਨਾਲ ਹੋ ਚੁੱਕੀ ਸੀ। ਤੇ ਉਹ ਮੁੰਡਾ ਵਿਚਾਰਾ ਹੁਣ ਇੱਧਰ ਧੱਕੇ ਖਾਂਦਾ ਫਿਰਦਾ ਪੰਜਾਬ ਦੇ ਵਿੱਚ। ਦੇਖੋ ਭਰਾਵੋ, ਤੁਸੀਂ ਕਿਹਦੇ ਤੇ ਯਕੀਨ ਕਰ ਸਕਦੇ ਹੋ? ਇੱਕ ਸਕਾ ਭਰਾ ਭਰਾ ਦੀ ਘਰ ਵਾਲੀ ਤੇ ਕਬਜ਼ਾ ਕਰ ਗਿਆ, ਜੇਠ ਨੇ ਆਪਦੀ ਭਰਜਾਈ ਤੇ ਕਬਜ਼ਾ ਕਰ ਲਿਆ। ਇਸ ਤੋਂ ਬਾਅਦ ਤੁਸੀਂ ਕੀ ਉਮੀਦ ਕਰੋਗੇ? ਪਤਾ ਨਹੀਂ ਬਾਹਰ ਜਾ ਕੇ ਕਿਉਂ ਰਿਸ਼ਤੇ ਇੰਨੇ ਫਿੱਕੇ ਹੋ ਜਾਂਦੇ ਆ। ਤੇ ਜਦੋਂ ਬਾਈ ਨੇ ਗੱਲ ਸੁਣਾਈ ਤੇ ਬਾਈ ਵਿਚਾਰਾ ਰੋਇਆ ਵੀ ਬਹੁਤ, ਕਹਿੰਦਾ ਯਾਰ ਬੰਦੇ ਨੂੰ ਆਪਦੇ ਭਰਾ ਤੇ ਮਾਣ ਹੁੰਦਾ ਹਨਾ, ਵੀ ਮੇਰਾ ਭਰਾ ਮੇਰੇ ਨਾਲ ਖੜਾ, ਤੇ ਮੇਰੇ ਭਰਾ ਨੇ ਐਡਾ ਕੁ ਵੱਡਾ ਦੱਲਪੁਣਾ ਕਰਤਾ ਕਿ ਕਹਿੰਦਾ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਕਹਿੰਦਾ ਮੇਰਾ ਜੀ ਕਰਦਾ ਵੀ ਜਾਂ ਤਾਂ ਮੈਂ ਮਰ ਜਾਂ, ਜਾਂ ਮੈਂ ਆਪਣੇ ਭਰਾ ਨੂੰ ਮਾਰ ਦਿਆਂ। ਕਹਿੰਦਾ ਇਹਦੇ ਨਾਲੋਂ ਤਾਂ ਕਹਿੰਦਾ ਮੈਨੂੰ ਇੰਨਾ ਜ਼ਿਆਦਾ ਦੁੱਖ ਨਹੀਂ ਹੋਣਾ ਸੀਗਾ, ਜੇ ਉਹ ਉੱਥੇ ਕਿਸੇ ਹੋਰ ਨਾਲ ਗੱਲਬਾਤ ਕਰ ਲੈਂਦੇ ਤਾਂ ਸ਼ਾਇਦ ਮੈਨੂੰ ਐਡਾ ਵੱਡਾ ਦੁੱਖ ਨਾ ਹੁੰਦਾ, ਕਹਿੰਦਾ ਮੈਨੂੰ ਇੰਨੀ ਵੱਡੀ ਟੈਨਸ਼ਨ ਨਾ ਹੁੰਦੀ। ਪਰ ਮੈਨੂੰ ਸਭ ਤੋਂ ਵੱਡਾ ਦੁੱਖ ਇਸ ਗੱਲ ਦਾ ਕਿ ਯਾਰ ਜਿਹੜਾ ਭਰਾ ਇੱਕੋ ਥਾਲੀ 'ਚ ਬਹਿ ਕੇ ਮੇਰੇ ਨਾਲ ਰੋਟੀ ਖਾਂਦਾ ਰਿਹਾ, ਜਿਹੜੇ ਭਰਾ ਤੇ ਮੈਨੂੰ ਰੱਬ ਜਿੱਡਾ ਮਾਣ ਸੀ, ਲੋਕੀ ਵੱਡੇ ਭਰਾ ਨੂੰ ਪਿਓ ਦੀ ਥਾਂ ਤੇ ਸਮਝਦੇ, ਕਹਿੰਦਾ ਉਸ ਭਰਾ ਨੇ ਆਹ ਗੰਦ ਘੋਲਿਆ ਕਿ ਮੇਰੀ ਘਰ ਵਾਲੀ ਤੇ ਕਬਜ਼ਾ ਕਰ ਲਿਆ, ਜੇਠ ਨੇ ਆਪਦੀ ਭਰਜਾਈ ਤੇ ਹੀ ਕਬਜ਼ਾ ਕਰ ਲਿਆ। ਦੇਖੋ ਬਈ, ਆਹ ਇੰਨਾ ਜ਼ਿਆਦਾ ਘੋਰ ਕਲਯੁੱਗ ਆ ਗਿਆ ਲੋਕੋ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਸੁਨੇਹਾ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਵੀ ਹੋ ਸਕਦਾ ਕਿ ਸ਼ਾਇਦ ਵੀਡੀਓ ਦੇਖ ਕੇ ਕਿਸੇ ਦਾ ਘਰ ਉਜੜਨ ਤੋਂ ਬਚ ਜੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ।